ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਏ ਆ ਜੀ ਤਿੰਨ, ਇੱਕ ਗੱਭਣ ਤੇ ਇੱਕ ਏ ਆਈ ਹੋਈ ਵੀ ਹੈ ਜੀ ਤੇ ਇੱਕ ਤੋਕੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਈ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਨਗ ਆ ਬਈ ਅੱਜ।
ਕਿੱਧਰੋਂ ਸ਼ੁਰੂ ਕਰਕੇ ਜੀ?
ਆ ਗੱਭਣ ਵੈੜ ਤੋਂ ਕਰ ਲਈ।
ਗਰਮੀਆਂ ਦਾ ਤੋਹਫਾ ਜੀ।
ਹਾਂਜੀ।
ਸੂਆ ਕਿੰਨਵਾਂ ਜੀ?
ਦੂਜਾ ਸੂਆ ਬਈ ਜੀ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ?
ਸਮਾਂ ਬਈ ਲੈ ਜਾਓ ਸੱਤ ਲੈ ਜੀ, ਅੱਠ ਲੈ ਜੀ, ਇੰਨੇ ਦਿਨ ਬੜੇ ਆਰਾਮ ਨਾਲ ਲੈ ਜਾਓ।
ਠੀਕ ਹੈ ਜੀ,
ਬਾਕੀ ਵੈੜ ਨਾ ਠੰਡੀ ਮਿੱਠੀ ਬਥੇਰੀ ਐ, ਕੋਈ ਵਾਸਤਾ ਹੀ ਨਹੀਂ ਯਾਰ, ਕੋਈ ਵਾਸਤਾ ਹੀ ਨਹੀਂ ਲੈ ਜਿਵੇਂ ਮਰਜ਼ੀ ਚੋ।
ਠੰਡੀ ਸੀਲ ਦੀ ਗਾਰੰਟੀ ਹੈ। ਕਿੰਨਾ ਦੁੱਧ ਪਾਜੂ ਵੀਰੇ?
ਦੁੱਧ ਯਾਰ ਬਈ ਆਪਣੇ ਰਿਸ਼ਤੇ ਦੀ ਜੋ ਆਈ ਆ ਚੌਦਾਂ ਕਿਲੋ ਪਹਿਲੇ ਸੂਏ ਚੋਇਆ ਵੀ।
ਠੀਕ ਹੈ ਜੀ, ਚੋਇਆ ਵਾ, ਹੋਊ ਵੀ ਮੱਝਾਂ ਵਰਗਾ।
ਹਾਂ ਚੋਇਆ ਵਾ, ਪੂਰੇ ਗਾਰੰਟੀ ਵਾਲੇ ਥਾਂ ਆਈ ਵੈੜ।
ਠੀਕ ਹੈ ਜੀ, ਹੋਊ ਵੀ ਮੱਝਾਂ ਵਰਗਾ।
ਹਾਂਜੀ ਹਾਂ ਬਈ।
ਠੀਕ ਹੈ, ਰੰਗ ਪ੍ਰਿੰਟ ਦੀ ਵੀ ਚੰਗੀ ਹੈ ਜੀ, ਵਜਨ ਵਜੂਦ ਵੀ ਚੰਗਾ। ਬਾਕੀ ਵੀਰੇ ਗਰਮੀ ਦਾ ਤੋਹਫਾ, ਦੁੱਧ ਹੋਊ ਸੰਘਣਾ ਜਮਾ ਮੱਝਾਂ ਵਰਗਾ। ਡੇਟ ਮੁਤਾਬਕ ਦਿਨ ਹਜੇ ਦਸ ਪਏ ਆ ਜੀ, ਦਸਾਂ ਦਿਨਾਂ ਤੱਕ ਤਾਂ ਪੂਰੇ ਸੋਹਣੀ ਤਿਆਰੀ ਕਰ ਲੈਣੀ। ਠੰਡੀ ਸੀਲ ਦੀ ਇੰਨੀ ਗਾਰੰਟੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਉਹ ਰੱਸਾ ਤਾਂ ਛੱਡਤਾ ਤੇ ਜਿਵੇਂ ਕੋਈ ਮਰਜ਼ੀ ਝੂਟੀ ਜਾਵੇ। ਥਣਾਂ ਦੀ ਡੰਨ ਆ, ਬੇਫਿਕਰ ਹੋ ਜਾਓ, ਕੱਲੀ ਕੱਚੀ ਕੱਚੀ ਆ। ਅੱਜ ਮਿਲ ਵੀ ਤੁਹਾਨੂੰ ਭਾਜ ਜਾਣੀ ਹੈ ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਵੀ ਕਿਹੜੇ ਮੁੱਲ 'ਚ ਵਿਕਣੀ ਆ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਤਿਆਰ ਕੀਤੀ ਵੈੜ ਤਾਂ ਪਚਵੰਜਾ ਸੱਠ ਹਜ਼ਾਰ ਦੀ ਯਾਰ, ਅੱਜ ਕੱਚੀ ਵੈੜ ਛਿਆਲੀ ਹਜ਼ਾਰ ਦੀ ਦੇ ਦੇ, ਮਾੜਾ ਮੋਟਾ ਕਰ ਦਿਆਂਗੇ ਯਾਰ।
ਸਹੀ ਗੱਲ ਹੈ ਜੀ। ਅੱਜ ਹੋ ਜੂ ਮਾਨਤਨ ਮਾ, ਜਾਇਜ਼ ਡਿਮਾਂਡ ਆ ਜੀ ਛਿਆਲੀ ਹਜ਼ਾਰ ਦੀ ਬਾਈ ਕਹਿੰਦਾ।
ਹਾਂ ਬਾਕੀ ਮੈਂ ਇਹਦਾ ਸਵਾ ਲੱਖ ਵਾਲੀ ਮੈਂ ਦੀ ਰੀਸ ਕਰੂ ਪੂਰੀ ਬਈ। ਹਾਂ ਹਾਂ ਬਾਕੀ ਕੋਈ ਵਾਸਤਾ ਹੀ ਨਹੀਂ ਯਾਰ, ਜਿਵੇਂ ਮਰਜ਼ੀ ਬਾਈ ਲੈ
ਸਹੀ ਗੱਲ ਆ ਜੀ, ਦੁੱਧ ਹੋਊ ਮੱਝਾਂ ਵਰਗਾ। ਬਾਕੀ ਗਰਮੀ ਵੀ ਨਹੀਂ ਮਨਾਉਣੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਸੀਲ ਸਲੱਗ ਕਰਨ ਵਾਲੀ ਪੂਰੀ ਹੈ ਜਿਵੇਂ।
ਪੁੱਠੇ ਪਾਸੇ ਬਹਿ ਜਾ, ਸਿੱਧੇ ਬਹਿ ਜਾ ਯਾਰ, ਕੋਈ ਵਾਸਤਾ ਹੀ ਨਹੀਂ ਯਾਰ।
ਠੀਕ ਹੈ ਵੀਰੇ, ਤੇ ਦੋ ਨੰਬਰ ਨਗ ਸੂਆ ਕਿੰਨਵਾਂ ਜੀ ਇਹਦਾ?
ਇਹ ਬਈ ਦੂਜਾ ਸੂਆ ਸੂਈ ਵੀ ਆ, ਤੀਜੇ ਸੂਏ ਵਾਸਤੇ ਅੱਜ ਹੋ ਗਏ ਹੋਣਗੇ ਪੈਂਤੀ ਅਠੱਤੀ ਦਿਨ ਹੋ ਗਏ ਆ ਜੀ।
ਠੀਕ ਹੈ ਜੀ, ਖਾਲੀ ਦੇਣੀ ਹੈ।
ਖਾਲੀ ਲਈ ਆਪਾਂ, ਖਾਲੀ ਦੇਣੀ ਆ ਦਸਾਂ ਦਿਨ ਨੂੰ ਬੈਠ ਚੈੱਕ ਪਾਸ ਆਏ ਨਹੀਂ ਆ।
ਠੀਕ ਹੈ ਜੀ,
ਤੇ ਇਸ ਟਾਈਮ ਗਿਆਰਾਂ ਕਿਲੋ ਦੁੱਧ ਜਿਹੜਾ ਚੋ ਲੈਣਾ ਆਪਾਂ ਭਾਂਡੇ 'ਚ ਪਾ ਲੈਣਾ ਉਹ ਦੁੱਧ।
ਜੋਕ ਕੇ ਦੇ ਦਾਂਗੇ।
ਹਾਂ
ਠੀਕ ਆ, ਦੋ ਇਹ ਵੀ ਕਰਮ ਵਾਲੀ ਕ੍ਰੋਸ ਅੰਗ ਆ, ਵੇਲ ਬਹੁਤ ਆ, ਹਾਈਟ ਵੀ ਚੰਗੀ ਆ ਤੇ ਵਜਨ ਵੀ ਚੰਗਾ ਜੀ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਰੱਸੇ ਵਰਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਛਾਂਕ ਇਹਦੇ ਵੀ ਨੀ ਭੋਰਾ। ਗਿਆਰਾਂ ਕਿਲੋ ਦੁੱਧ ਆਪਦਾ ਭਾਂਡੇ 'ਚ ਪਾ ਕੇ ਲੈ ਜਾਓ, ਅਠੱਤੀ ਦਿਨ ਬਾਈ ਦੱਸਦਾ ਏ ਆਈ ਨੂੰ ਗਾਰੰਟੀ ਵਾਲੇ ਹੋ ਗਏ ਆ। ਚਲੋ ਖਾਲੀ ਜਾਂ ਗੱਭਣ ਰਹਿਣਾ ਅਗਲੇ ਦੀ ਕਿਸਮਤ ਆ, ਪਰ ਤੁਸੀਂ ਗਿਆਰਾਂ ਕਿਲੋ ਦੁੱਧ ਨਾਲ ਹੀ ਸੌਦਾ ਕਰ ਲਿਓ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਹੈ।
ਜਿੱਦਣ ਵੈੜ ਚੈੱਕ ਪਾਸ ਚ ਆ ਗਈ ਬਾਈ, ਵੈੜ ਤੈਨੂੰ ਪਤਾ ਕਿੰਨੇ ਦੀ ਵਿਕਣੀ।
ਹਾਂਜੀ, ਉਹਦੇ ਤਾਂ ਬਾਈ ਪੰਜਾਹ ਤੋਂ ਬਾਹਰ ਵਿਕਣੀ ਹੈ,
ਹਾਂ ਅੱਜ ਵੈੜ ਛੱਤੀ ਹਜ਼ਾਰ ਦੀ ਦੇ ਦੇ, ਵਿੱਚੋਂ ਕੋਈ ਮਾਨ ਤਾਨ ਕਰ ਦਿਆਂਗੇ।
ਆਫਰ ਹੀ ਹੈ। ਠੀਕ ਹੈ ਜੀ, ਛੱਤੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੇ ਗੱਭਣ ਚੈੱਕ ਪਾਸ ਹੋ ਗਈ। ਤੁਹਾਨੂੰ ਵੀ ਪਤਾ ਵੀਰੇ ਕਿਹੜੇ ਮੁੱਲ ਵਿਕਣੀ ਆ। ਅੱਗੇ ਵੀਰੇ ਇੱਕ ਛੋਟੇ ਜਿਹੇ ਭਾਅ ਲਈ ਛੋਟੀ ਜਿਹੀ ਵੈੜ, ਨਾਰਮਲ ਹਾਈਟ ਆ, ਸੂਆ ਕਿੰਨਵਾਂ ਜੀ?
ਇਹ ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਯਾਰ।
ਠੀਕ ਹੈ, ਸਿੰਘ ਮਾਰਦੀ ਮੁਰਦੀ ਤਾਂ ਨਹੀਂ?
ਨਾ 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 ਨਾ, ਕੋਈ ਵਾਸਤਾ ਹੀ ਨਹੀਂ ਯਾਰ ਇਹਨੂੰ।
ਦੁੱਧ ਕਿੰਨਾ ਜੀ?
ਦੁੱਧ ਬਈ ਯਾਰ ਕਹਿਣ ਨੂੰ ਛੇ ਵਾਲਾ, ਸੱਤ ਵਾਲਾ, ਚੋਣ ਵਾਲਾ ਦੁੱਧ ਪੰਜ ਕਿਲੋ, ਢਾਈ ਕਿਲੋ ਸੁਬਾਹ ਤੇ ਢਾਈ ਕਿਲੋ ਸ਼ਾਮ ਨੂੰ ਬਈ।
ਥਣਾਂ ਦੀ ਡਨ ਹੈ ਜੀ?
ਜਮਾ ਓਕੇ ਆ ਬਈ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਆ ਆਲਾ ਥਣ ਆ, ਸਾਈਡ ਜੀ ਵੈਸੇ ਹੀ ਰੱਖਦੀ ਆ ਬਈ ਇਹ।
ਵੈਸੇ ਰਾਤ ਕੋਈ ਪੰਜ ਚਾਰ ਧਾਰਾਂ ਹੋ ਵੀ ਸਕਦੀਆਂ, ਤੋਕੜਾਂ ਕਰ ਜਾਂਦੀਆਂ ਬਈ ਘੱਟ ਯਾਰ।
ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਆ।
ਹਾਂ,
ਬਾਕੀ ਦੁੱਧ ਬਾਈ ਕਹਿੰਦਾ ਜ਼ਿਆਦਾ ਹੀ ਹੋਊਗਾ ਤੇ ਪੰਜ ਤੋਂ ਛੇ ਕਿਲੋ ਕੋਈ ਵੀਰ ਮੰਨ ਕੇ ਆ ਜੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਤੇ ਇਹਦੀ ਡਿਮਾਂਡ ਜੀ?
ਇਹ ਬਾਰਾਂ ਹਜ਼ਾਰ ਦੀ ਵੜ ਦੇ ਦਾਂਗੇ, ਕਰ ਦਿਆਂਗੇ ਯਾਰ।
ਹੋ ਜੂ ਲੈਸ ਜੀ? ਠੀਕ ਹੈ, ਇਹ ਬਾਈ ਕਹਿੰਦਾ ਬਾਰਾਂ ਹਜ਼ਾਰ ਦੀ ਵੈੜ ਦੇ ਦਾਂਗੇ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।